ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲੇ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਪੁਰਾਣੀ ਰੰਜਿਸ਼ ਦੇ ਚਲਦਿਆਂ ਪੱਟੀ ਦੇ ਵਿੱਚ ਇੱਕ ਵਾਰੀ ਫੇਰ ਤੋਂ ਦੋ ਧਿਰਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਇਹ ਜੋ ਮਾਮਲਾ ਹੈ ਅੱਜ ਤੋਂ ਅੱਠ ਮਹੀਨੇ ਪਹਿਲੇ ਦੀ ਗੱਲ ਹੈ। ਉਸ ਸਮੇਂ ਦੋ ਧਿਰਾਂ ਵਿਚਾਲੇ ਜੋ ਰੰਜਿਸ਼ ਚੱਲ ਰਹੀ ਸੀਗੀ, ਪਤੰਗਬਾਜ਼ੀ ਅਤੇ ਲੋਹੜੀ ਤੋਂ ਕੁਝ ਦਿਨ ਪਹਿਲਾਂ ਇਹਨਾਂ ਦੇ ਵਿਚਾਲੇ ਜੋ ਝੜਪ ਹੋਈ ਤੇ ਉਸ ਤੋਂ ਬਾਅਦ ਜੋ ਕਿਹਾ ਜਾ ਰਿਹਾ ਕਿ ਖੁੰਦਸ ਦੋਨਾਂ ਦੇ ਦਿਲਾਂ ਦੇ ਵਿੱਚ ਰਹਿ ਗਈ ਤੇ ਅੱਜ ਇੱਕ ਧਿਰ ਦੇ ਵੱਲੋਂ ਦੁਕਾਨ ਦੇ ਉੱਪਰ ਜੋ ਤਿੰਨ ਚਾਰ ਨੌਜਵਾਨਾਂ ਨੂੰ ਘੇਰ ਕੇ ਉਹਨਾਂ ਦੇ ਉੱਪਰ Fire ਕੀਤੇ ਜਾਂਦੇ ਨੇ ਤੇ ਆਪਣੇ ਬਚਾਅ ਦੇ ਵਿੱਚ ਜੋ ਪੀੜਿਤ ਹੈ ਉਸ ਦੇ ਵੱਲੋਂ ਕਿਰਪਾਨ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਪੁਲਿਸ ਨੂੰ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਵੱਲੋਂ ਜੋ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ। ਕਾਫੀ ਜ਼ਿਆਦਾ ਜੋ ਹਮਲੇ ਇਹਨਾਂ ਦੇ ਉੱਪਰ ਕੀਤੇ ਗਏ ਹੈ, Fire ਕੀਤੇ ਗਏ ਹੈ ਤੇ ਇੱਕ ਜੋ ਦੂਸਰਾ ਨੌਜਵਾਨ ਹੈ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਉਸ ਦੇ ਪੱਟ ਦੇ ਉੱਪਰ ਵੀ ਗੋਲੀ ਲੱਗੀ ਹੈ ਤੇ ਜੋ ਬਿਆਨ ਸਾਹਮਣੇ ਆਇਆ ਅਤੇ ਜੋ ਗਰਾਊਂਡ ਰਿਪੋਰਟ ਹੈ ਉਹ ਵੀ ਸਾਡੇ ਕੋਲ ਆਈ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਗਏ ਹਾਂ ਪੱਟੀ ਦੇ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਬੀਤੇ ਦਿਨ ਪਹਿਲਾਂ ਪੁਰਾਣੀ ਰੰਜਿਸ਼ ਨੂੰ ਚੱਲਦਿਆਂ ਜਿਹੜਾ ਅਹ ਜਿਹੜੇ ਗੋਲੀਆਂ ਚਲਾਈਆਂ ਗਈਆਂ, ਦੋ ਨੌਜਵਾਨਾਂ ਦੇ ਜਿਹੜੀਆਂ ਗੋਲੀਆਂ ਲੱਗੀਆਂ ਤੇ ਜੇਰੇ ਇਲਾਜ ਪੱਟੀ ਦੇ ਹਸਪੀਟਲ ਦੇ ਵਿੱਚ ਦਾਖਲ ਨੇ। ਤਾਂ ਪੁਰਾਣੀ ਰੰਜਿਸ਼ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ, ਤਾਂ ਗੱਲਬਾਤ ਕਰ ਲੈਂਦੇ ਹਾਂ। ਜਿਹੜਾ ਨੌਜਵਾਨ ਦੇ ਗੋਲੀ ਲੱਗੀ, ਉਸ ਦੀ ਮਾਤਾ ਜਿਹੜੀ ਸਾਡੇ ਨਾਲ ਜੁੜੀ। ਹਾਂਜੀ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਮੰਜੂ ਵਰਮਾ।
ਤੇ ਕੀ ਗੱਲਬਾਤ ਜਿਹੜੇ ਕਰਕੇ ਜਿਹੜੇ ਝਗੜਾ ਹੋਇਆ?
ਇਹ ਸਰ ਪਹਿਲੇ ਦੀ ਪੁਰਾਣੀ ਰੰਜਿਸ਼ ਤੋਂ ਛੇ ਸੱਤ ਮਹੀਨੇ ਪਹਿਲੇ ਦੀ ਇਹਨਾਂ ਦੀ ਲੜਾਈ ਹੋਈ ਸੀ ਪਤੰਗਬਾਜ਼ੀ ਨੂੰ ਲੈ ਕੇ ਲੋਹੜੀ ਦੇ ਲਾਗੇ।
ਤੇ ਉਦੋਂ ਦੀ ਇਹਨਾਂ ਨੇ ਮੁੰਡਿਆਂ ਨੇ ਦਿਲ 'ਚ ਖਾਰਬਾਜੀ ਰੱਖੀ ਹੈ। ਇਹਨਾਂ ਨੂੰ ਧਮਕੀਆਂ ਵੀ ਲਾਉਂਦੇ ਰਹੇ ਤੇ ਇਹ ਕੱਲ੍ਹ ਗਏ ਬਾਜ਼ਾਰ, ਕੱਲ੍ਹ ਸਾਢੇ ਕੁ ਪੰਜ ਵਜੇ ਦੀ ਗੱਲ ਆ, ਤੇ ਉੱਥੇ ਕਿਤੇ ਟੱਕਰੇ ਮੋਟਰਸਾਈਕਲ ਤੇ ਹੀ ਤੇ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ।
ਕੌਣ ਲੱਗਾ ਪਤਾ ਕੌਣ ਸੀ ਮੁੰਡੇ?
ਹਾਂਜੀ ਸਰ।
ਕੌਣ ਸੀ?
ਇੱਕ ਤੇ ਅਰਸ਼ ਸੀ ਮੁੰਡਾ, ਇੱਕ ਜਸ਼ਨਪ੍ਰੀਤ, ਇੱਕ ਪ੍ਰੀਤ ਸੀ।
ਹੂੰ ਕੀ ਮੰਗ ਕੀ ਕਰਦੇ ਹੋ ਜਦੋਂ ਗੋਲੀ ਚੱਲਦੀ ਹੈ Punjab ਪੁਲਿਸ ਕੀ ਮੰਗ?
ਇਹਨਾਂ ਤੇ ਸਰ ਪਰਚਾ ਕੀਤਾ ਜਾਵੇ ਤੇ ਬਾਕੀ ਇਹਨਾਂ ਕੋਲੋਂ ਖਤਰਾ ਵਾ ਸਾਡੇ ਮੁੰਡਿਆਂ ਨੂੰ। ਇੱਕ ਮੁੰਡਾ ਹੋਰ ਸੀ ਇਹਦੇ ਨਾਲ, ਦੋਸਤ ਸੀ ਇਹਦਾ, ਉਹਦੇ ਵੀ ਗੋਲੀ ਲੱਗੀ ਪੱਟ 'ਚ ਤੇ ਉਹਦੇ ਸਿਰ 'ਚ ਵੀ ਦਾਤਰ ਮਾਰੇ ਇਹਨਾਂ ਨੇ ਬਹੁਤ ਜ਼ਿਆਦਾ।
ਹੂੰ ਹੂੰ
ਉਹਨੂੰ ਅੰਮ੍ਰਿਤਸਰ ਰੈਫਰ ਕੀਤਾ ਹੋਇਆ ਮੁੰਡੇ ਨੂੰ। ਤੇ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਬਾਕੀ ਖਤਰਾ ਤੇ ਹੈ ਹੀ ਹੈ ਸਾਡੇ ਮੁੰਡਿਆਂ ਨੂੰ ਇਹਨਾਂ ਕੋਲੋਂ ਬਹੁਤ ਜ਼ਿਆਦਾ। ਮੈਂ ਪਹਿਲੇ ਵੀ ਕਿਹਾ ਸੀ, ਬਿਆਨ ਦਿੱਤੇ ਸੀ ਜਦੋਂ ਪਹਿਲੇ ਲੜਾਈ ਹੋਈ ਸੀ ਵੀ ਇਹਨਾਂ ਕੋਲੋਂ ਸਾਨੂੰ ਖਤਰਾ ਹੈ ਬੱਚਿਆਂ ਨੂੰ।
ਕੋਈ ਹੁਣ ਫਿਰ ਪਹਿਲੋਂ ਲੜਾਈ ਜਿਹੜੀ ਹੋਈ ਸੀ ਉਹ ਕਿਸ ਤਰ੍ਹਾਂ ਸੀ?
ਉਹ ਏਦਾਂ ਹੀ ਪਤੰਗ ਤੋਂ ਹੀ ਹੋਈ ਸੀ ਇਹਨਾਂ ਦੀ ਲੋਹੜੀ ਤੇ। ਹਾਂਜੀ।
ਭੰਨ ਤੋੜ ਕੀਤੀ ਸੀ?
ਹਾਂਜੀ, ਬਹੁਤ ਜ਼ਿਆਦਾ। ਇਹਨਾਂ ਨੇ ਉਦੋਂ ਵੀ ਇਹਦੇ ਸੱਟਾਂ ਮੁੰਡੇ ਦੇ ਲਾਈਆਂ ਸੀ ਤੇ ਅਸੀਂ ਇਹਨੂੰ ਹਸਪੀਟਲ ਲੈ ਕੇ ਆਏ। ਮਗਰੋਂ ਸਾਡੇ ਘਰ ਦਾ ਤਾਲਾ ਤੋੜ ਕੇ ਇਹਨਾਂ ਨੇ ਸਾਰਾ ਸਮਾਨ ਸਾਡੇ ਘਰ ਦਾ ਤੋੜਤਾ ਸੀ ਤੇ ਦੂਜੇ ਦਿਨ ਫੇਰ ਆਏ, ਮਾਘੀ ਵਾਲੇ ਦਿਨ ਫੇਰ ਇਹਨਾਂ ਨੇ ਤੋੜਿਆ, ਕਾਫੀ ਨੁਕਸਾਨ ਕੀਤਾ। ਦੋ ਦਿਨ ਆਉਂਦੇ ਰਹੇ ਸਾਡੇ ਘਰ ਭੰਨ ਤੋੜ ਕਰਨ ਵਾਸਤੇ।
ਕੋਈ ਧਮਕੀਆਂ ਵੀ ਆਈਆਂ ਜੀ?
ਹਾਂਜੀ, ਧਮਕੀਆਂ ਵੀ ਫੋਨ ਤੇ ਮੁੰਡਿਆਂ ਨੂੰ ਲਾਉਂਦੇ ਆ, ਹਜੇ ਤੱਕ ਲਾਉਂਦੇ ਪਏ ਆ। ਉਹਨੂੰ ਬ- ਮੁੰਡੇ ਨੂੰ ਲਾਉਂਦੇ ਹਜੇ ਵੀ ਕਿ ਅਸੀਂ ਹਜੇ ਵੀ ਗੋਲੀਆਂ ਮਾਰਾਂਗੇ ਤੁਹਾਨੂੰ।
ਬਿਲਕੁਲ, ਤਾਂ ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਤੇ ਫੋਨ ਤੇ ਧਮਕੀਆਂ ਵੀ ਜਿਹੜੀਆਂ ਆਈਆਂ ਨੇ। ਅਹ ਹਾਂਜੀ, ਕੀ ਨਾਂ ਜੀ ਤੁਹਾਡਾ?
ਆਕਾਸ਼ਦੀਪ ਸਿੰਘ।
ਕੀ ਮਾਮਲਾ ਸਾਰਾ, ਕਿਸ ਕਿ- ਕਿਸ ਕਰਕੇ ਜਿਹੜੇ ਝਗੜਾ ਸਾਰਾ ਹੋਇਆ, ਕਿਸਾਨ ਲੜਾਈ ਹੋਈ?
ਝਗੜਾ ਸਰ ਕੋਈ ਨਹੀਂ ਮਾਮਲਾ ਇਹਨਾਂ ਨਾਲ ਆਪਣਾ, ਆਪਾਂ ਨੇ ਰੋ- ਆਪਣਾ ਭਰਾ ਵਾ ਇਹ। ਤੇ ਇਹ ਮੈਨੂੰ ਇਹੋ ਗੱਲ ਕਹਿੰਦੇ ਆ ਵੀ ਤੂੰ ਰੋਹਨ ਤੋਂ ਪਿੱਛੇ ਹੋ ਜਾ, ਜੀ ਜਾਂ ਰੋਹਨ ਨੂੰ ਨਾ ਲੈ ਕੇ ਆਈ, ਤੂੰ ਸਾਡੇ ਨਾਲ ਵੇਖਣਾ ਵਾ, ਤੇ ਆਪਾਂ ਭਾਈ ਲੜਨ ਜੋਗੇ ਹੈਗੇ ਨਹੀਂ ਆ, ਠੀਕ ਆ। ਇਹ ਸਾਨੂੰ ਦਿੰਦਾ ਧਮਕੀਆਂ, ਕਦੀ ਕਿਸੇ ਦੀਆਂ ਧਮਕੀਆਂ ਦਿੰਦਾ, ਕਦੀ ਕਿਸੇ ਦੀਆਂ ਧਮਕੀਆਂ ਦਿੰਦਾ ਵਾ, ਠੀਕ ਆ। ਇਹ ਤੋਂ ਵੈਪਨ ਹੀ ਨੌਂ ਐਮ ਐਮ ਦਾ ਨੇ ਸਿੱਧੀਆਂ ਤੇ ਖਲੋਤੇ ਤੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਨੇ।
ਹੂੰ
ਤੇ ਬਾਕੀ ਫੇਰ ਅੱਜ ਮੈਨੂੰ ਫੋਨ ਲਾਇਆ, ਕਹਿਣ ਦਿਆ ਤੇ ਕਹਿੰਦਾ ਕਹਿੰਦਾ ਹੁਣ ਤੂੰ ਆਪਦਾ ਤਿਆਰੀ ਤੇਰੀ ਤਿਆਰ ਰੱਖੀ। ਉਹਦਾ ਕਹਿੰਦਾ ਕੰਮ ਜਿਹੜਾ ਹੋ ਗਿਆ ਹੋ ਗਿਆ, ਤਿਆਰੀ ਤੇਰੀ।
ਹੂੰ, ਤਾਂ ਉਹ ਇਸ ਸੰਬੰਧੀ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ?
ਦਰਖਾਸਤ ਦਿੱਤੀ ਗਈ ਹੈ।
ਤੇ ਕੀ ਮੰਗ ਕੀ ਕਰਦੇ?
ਮੰਗ ਇਹੋ ਸਾਰਿਆਂ ਨੂੰ ਇਨਸਾਫ ਚਾਹੀਦਾ।
ਅਹ ਹਾਂਜੀ, ਕੀ ਨਾਂ ਜੀ ਤੁਹਾਡਾ?
ਰੋਹਨ।
ਕੀ ਗੱਲਬਾਤ ਹੋਈ ਜਿਹੜੀ?
ਇਹ ਭਾਈ ਸਾਡੀ ਪੁਰਾਣੀ ਰੰਜਿਸ਼ ਚੱਲਦੀ ਪਈ ਸੀ ਤੇ ਅਸੀਂ ਬਾਜ਼ਾਰ ਨੂੰ ਗਏ ਤੇ ਇਹਨਾਂ ਨੇ ਖੋਹ ਰੱਖੀ ਦਿਲ 'ਚ ਤੇ ਇਹਨਾਂ ਦੁਕਾਨ ਤੇ ਖਲੋਤੇ ਆਂਦਿਆਂ ਸਿੱਧੀ ਫਾਇਰਿੰਗ ਕਰਤੀ। ਤੇ ਫਿਰ ਮੇਰਾ ਦੋਸਤ ਸੀਗਾ, ਅਸੀਂ ਆਪਣੇ ਬਚਾਅ ਵਾਸਤੇ ਅੰਦਰ ਕਿਰਪਾਨ ਕੁਰਪੂਨ ਪਈ ਸੀ ਤੇ ਉਹ ਮਾਰੀ ਮੁਰੀ ਇਹਨਾਂ ਦੇ, ਜਿਹੜੀ ਸਿਰ 'ਤੇ ਇੱਕ ਦੀ ਸੱਟ ਲੱਗੀ ਉਹੀ ਆ। ਬਾਕੀ ਨੇ ਫਾਇਰਿੰਗ ਵਾਧੂ ਕੀਤੀ ਆ।
ਕਿੰਨੀ
ਤੇ ਜਦੋਂ ਅਸੀਂ ਗੋਲੀ ਚੱਲੀ ਬੱਸ ਅੱਡੇ ਦੇ ਬੈਕ ਸਾਈਡ ਜਿੰਮ ਲੱਗ ਗਈ।
ਕਿੱਥੇ ਲੱਗੀ ਗੋਲੀ ਤੁਹਾਡੇ? ਹੂੰ ਤੇ ਕਿੰਨੇ ਸਾਲ ਲੱਗੇ ਤੁਹਾਡੇ, ਕਿੰਨੇ ਲੱਗੇ?
ਮੇਰੇ ਇੱਕ ਮੇਰੇ ਲੱਗਿਆ, ਇੱਕ ਮੇਰੇ ਬ੍ਰਦਰ ਦੇ ਆ, ਦੋਸਤ ਮੇਰਾ, ਉਹਦੇ ਪੱਟ 'ਚ ਲੱਗਿਆ ਫਾਇਰ।
ਹੂੰ ਕਾਹਦੀ ਰੰਜਿਸ਼ ਕਾਹਦੀ ਹੈ?
ਇਹ ਲੋਹੜੀ ਤੇ ਪਹਿਲਾਂ ਲੜਾਈ ਹੋਈ ਸੀ, ਉਹੀ ਪੁਰਾਣੀ ਰੰਜਿਸ਼ ਕਰਕੇ ਨਾ ਦਿਲ 'ਚ ਰੱਖੀ ਗੱਲ।
ਪਤੰਗਾ ਪਤੰਗਾਂ ਦੀ?
ਹਾਂਜੀ ਹਾਂਜੀ, ਪਤੰਗਬਾਜੀ ਤੋਂ ਹੋਈ ਮਾੜੀ ਮੋਟੀ।
ਅਹ ਉਹ ਦਰਖਾਸਤ ਦਿੱਤੀ ਇਸ ਸੰਬੰਧੀ?
ਹਾਂਜੀ ਹਾਂਜੀ, ਦਰਖਾਸਤ ਦੇ ਦਿੱਤੀ ਦੀ ਆ।
ਕੋਈ ਆਇਆ ਮੁਲਾਜ਼ਮ?
ਮੁਲਾਜ਼ਮ ਆਏ ਆ ਦੋ ਜਣੇ, ਚੱਕ ਵੀ ਲਿੱਤੇ ਉਹਨਾਂ ਨੇ, ਇੱਕ ਰਹਿ ਗਿਆ।
ਕੀ ਮੰਗ ਕਰਦੇ ਹੋ?
ਮੰਗ ਭਾਈ ਆਹੀ, ਇਹਨਾਂ ਦੇ ਪਰਚਾ ਕੀਤਾ ਜਾਵੇ, ਜਿਹੜੀ ਬਣਦੀ ਕਾਰਵਾਈ ਆ ਉਹ ਕਰਨ। ਤੇ ਪੁਲਿਸ ਵਾਲੇ ਚਲੋ ਆਏ ਆ, ਪਰਚਾ ਪੁਰਚਾ ਕੀਤਾ ਉਹਨਾਂ, ਦੋ ਜਣੇ ਫੜੀ ਗਏ, ਇੱਕ ਰਹਿ ਗਿਆ। ਤੇ ਉਹ ਵੀ ਕਹਿੰਦੇ ਜਲਦੀ ਆ ਫੜ ਲੈਣਾ ਉਹਨਾਂ ਨੇ, ਕੋਈ ਚੱਕਰ ਨਹੀਂ ਆਉਣਾ। ਬਾਕੀ ਸਾਥ ਦੇਂਦੇ ਪੁਲਿਸ ਵਾਲੇ ਵੀ ਸਾਡਾ, ਤੇ ਉਹਨਾਂ ਦਾ ਬਹੁਤ ਬਹੁਤ ਮਿਹਰਬਾਨੀ।
ਬਿਲਕੁਲ, ਤਾਂ ਬੀਤੇ ਦਿਨ ਜਿਹੜਾ ਪੱਟੀ ਦੇ ਵਿੱਚ ਦਿਲ ਦਹਿਲਾਉਣ ਵਾਲੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਤਾਂ ਸ਼ਰੇਆਮ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਿਆ, ਤਾਂ ਦੋ ਨੌਜਵਾਨਾਂ ਦੇ ਬੇਰਹਿਮੀ ਦੇ ਨਾਲ ਜਿਹੜੀਆਂ ਗੋਲੀਆਂ ਮਾਰੀਆਂ, ਉਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਲੜਵਾਰ ਕੀਤੇ ਗਏ ਨੇ। ਤਾਂ ਇਸ ਵਕਤ ਜਿਹੜਾ ਪੁਲਿਸ ਜਿਹੜੀ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਜੇਰੇ ਇਲਾਜ ਦੋਵੇਂ ਨੌਜਵਾਨ, ਇੱਕ ਪੱਟੀ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈ, ਤਾਂ ਦੂਜਾ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। Dainik Savera ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਦੀ ਰਿਪੋਰਟ।